ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਜ ਵੈੜਾਂ ਦਿਖਾਵਾਂਗੇ, ਰੇਟ ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਾਰੇ ਸੂਈਆਂ ਹੋਈਆਂ, ਇੱਕ ਗੱਭਣਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜੱਗੀ ਆ ਜੀ, ਸ਼ਹਿਰ ਬਰਨਾਲਾ ਦਾ।
ਤੇ ਮੋਬਾਈਲ ਨੰਬਰ ਆਪਣਾ ਜੀ?
98153 69107।
9815369107।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖ ਰਹੇ ਹਾਂ ਆਪਾਂ ਤਾਜੀ ਸੂਈ ਜੀ, ਕਿਹੜਾ ਸੂਆ ਸੂਈ ਹੈ?
ਇਹ ਸੂਆ ਸੂਈ ਆ ਦੂਜਾ ਬਾਈ ਜੀ।
ਦੂਜਾ ਸੂਆ, ਬੱਚਾ ਕੀ ਆ ਗਿਆ ਮਗਰ?
ਬੱਚਾ ਜੀ।
ਅੱਛਾ, ਮਗਰ ਇਹਦੇ ਬੱਚਾ ਤੇ ਜੇਰ ਜਰੋਕੇ ਆ?
ਹਾਂਜੀ ਹਾਂ, ਜੇਰ ਜੂਰ ਦੀ ਐਨ ਹਰ ਇੱਕ ਚੀਜ਼ ਦੀ ਫੁੱਲ ਗਾਰੰਟੀ ਹੋਊਗੀ ਆਪਣੀ।
ਠੀਕ ਹੈ, ਕਿੰਨਵਾਂ ਦਿਨ ਆ ਸੂਈ ਨੂੰ ਅੱਜ?
ਇਹ ਕੱਲ ਦੀ ਸੂਈ ਹੋਈ ਆ ਬਾਈ ਜੀ।
ਠੀਕ ਹੈ, ਤੇ ਕਿੰਨਾ ਕੁ ਦੁੱਧ ਸਟਾਰਟਿੰਗ ਕਰਿਆ ਨੇ?
ਐ ਮੰਨੋ ਜੀ ਹੁਣ 15 ਕਿਲੋ ਬੋਲੇ ਤੋਂ ਸਟਾਰਟ ਹੋਊ ਜੀ।
ਅੱਛਾ, 15 ਤੋਂ ਸਟਾਰਟਿੰਗ ਹੋਈ ਹੈਗੀ।
ਹਾਂਜੀ।
ਸੋ ਸਵੇਰ ਦਾ ਟਾਈਮ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਇਹਦੀ, ਹਨਾ?
ਇਹਦਾ 24 ਕਿਲੋ ਦੁੱਧ ਦਿੱਤਾ ਹੋਇਆ ਜੀ ਪਹਿਲਣ ਦਾ।
ਜੀ, ਪਰ ਆਪਾਂ ਕਹਿੰਦੇ ਆ ਵੀ 22 ਤੇ ਹੀ ਮੰਨ ਕੇ ਲੈ ਜਾ ਬੰਦਾ।
ਬਾਕੀ ਹਾਂ ਬਾਈ, 20 ਪਲੱਸ ਖੁੱਲਾ ਮੰਨ ਕੇ ਲੈ ਜਿਹੜਾ ਭੈਣ ਭਰਾ ਲੈ ਜਾਊਗਾ।
ਜੀ। ਸੋ ਵੀਰੋ ਤੋਰਾ ਵਗੈਰਾ ਓਕੇ ਆ ਤੇ ਸਵੇਰ ਦਾ ਟਾਈਮ ਆ, ਚਵਾਈ ਜੱਗੀ ਇਹਨਾਂ ਦੀ ਹੋਣੀ ਆ, ਹਨਾ?
ਹਾਂਜੀ ਬਿਲਕੁਲ, ਬਾਈ ਹਜੇ ਤਾਂ ਚਵਾਈ ਤਾਂ ਰਹਿੰਦੀ ਹੈ ਜੀ, ਆਪਾਂ ਐਵੇਂ ਕਹਿ ਦਈਏ।
ਸੋ 8 ਵੱਜ ਗਏ, ਸਵੇਰ ਦਾ ਟਾਈਮ ਹੈ, ਆਪਾਂ ਕਹਿ ਦਈਏ ਚਵਾਈ ਕਰਨ ਤੋਂ ਪਹਿਲਾਂ ਦਾ ਟਾਈਮ, ਕਿਉਂਕਿ ਪਸ਼ੂ ਹਵਾਨਾ ਸੋਹਣਾ ਦਿਖਾਈ ਦਿੰਦਾ ਹੈਗਾ। ਰੇਟ ਇਹਦਾ ਕੀ ਰੱਖਿਆ ਵੇਚਣ ਵਾਲਾ?
ਹਾਂ, 75,000 ਦੀ ਵੈੜ ਦੇ ਦਿਆਂਗੇ ਬਾਈ ਜੀ, ਕੋਈ 90 ਨਹੀਂ, ਕੋਈ 95 ਨਹੀਂ।
ਮਾਨਤਾਨ ਕਰ ਦਾਂਗੇ।
ਹਾਂਜੀ ਹਾਂ, ਮਾਨਤਾਨ ਕਰ ਦਿਆਂਗੇ। ਚਵਾਈ ਚਬੂਈ ਦੀ ਬਹੁਤ ਠੰਡੀ ਆ ਬਾਈ, ਐਂ ਕੋਈ ਵੀ ਭੈਣ ਭਰਾ ਚਾਹੇ ਐਂ ਬਹਿ ਜਾਵੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ, ਠੀਕ ਹੈ। ਕਹਿੰਦਾ ਵਾ ਧਾਰਾਂ ਵਾਲੇ ਪਾਸੇ ਤਾਂ ਇੱਕ ਨੰਬਰ ਆ।
ਆ ਲਓ ਜੀ,
75,000 ਚੋਂ ਮਾਨਤਾਨ ਆਪਾਂ ਕਰ ਦਾਂਗੇ। ਮੂਹਰਲੇ ਥਣਾਂ 'ਚ ਮਾਰਦੇ ਬਸ, ਬਾਹਲਾ ਕਾਹਨੂੰ ਤੇਲ ਬਰਾ ਡੋਲਣਾ ਥੱਲੇ। ਬਸ ਓਕੇ ਬਾਬਾ ਬਸ। ਤੇ ਅੱਗੇ 2 ਨੰਬਰ ਕ੍ਰੋਸਿੰਗ ਵਾਲੀ ਦੇਖ ਰਹੇ ਹਾਂ
ਚਵਾਈ ਚਬੂਈ ਦਾ ਹਾਂ ਜਰਸੀ ਆ ਬਾਈ, ਕਾਫੀ ਕਲਰ ਚ, ਨਿੱਕਾ ਨਿੱਕਾ ਕੰਨ ਹੈਗਾ, ਮਾੜਾ ਮਾੜਾ ਸਿੰਗ ਜ਼ਰੂਰ ਹੈ।
ਜੀ।
ਇਹ ਜੀ ਬੈੜ ਆਪਾਂ ਇੱਕ ਪਹਿਲਾਂ ਪਾਈ ਸੀ,
ਬੱਚਿਆਂ ਨਾੜੂਆ ਨਾਲ, ਹਨਾ?
ਇਹ ਕੱਲ ਹੀ ਇਹ ਸੂਈ ਆ ਬਾਈ, ਸਾਰਾ ਮਾਲ ਹੀ ਕੋਈ ਰਾਤ ਦੀ ਸੂਈ ਹੋਈ।
ਉਹ ਬੱਚਾ ਕੀ ਆ?
ਇਹਦੇ ਮਗਰ ਬੱਚੀ ਆ ਜੀ।
ਅੱਛਾ, ਇਹਦੇ ਮਗਰੋਂ ਬੱਚੀ ਹੈਗੀ ਤੇ ਸਿੰਗਾਂ ਵਾਲੀ ਵਹਿੜ ਆ ਗਈ, ਹਨਾ?
ਹਾਂਜੀ, ਠੰਡੀ ਠੁੰਡੀ ਇਹ ਵੀ ਬਹੁਤ ਆ ਜੀ, ਜਿਵੇਂ ਮਰਜ਼ੀ ਜਦੋਂ ਇੱਥੇ ਹੀ ਬਹਿ ਜੇ ਭੈਣ ਭਰਾ, ਕੋਈ ਐ ਨਹੀਂ ਵੀ ਕੋਈ ਲੱਤ ਛਾੜ ਵਾਲੀ ਨਹੀਂ ਹੈਗੀ।
ਜੀ। ਜੇਰ ਜੀ ਰੋਕਿਆ।
ਹਾਂ ਬਾਈ ਜੀ, ਜੇਰ ਦੀ ਫੁੱਲ ਗਾਰੰਟੀ ਆ ਸਾਰੀਆਂ ਕੰਮਾਂ ਦੀ।
ਇਹਦਾ ਰੇਟ ਕੀ ਰਹੂ ਵੀਰ?
ਇਹਦਾ 65,000 ਰੁਪਏ ਜੀ।
65,000 ਰੇਟ ਤੇ ਦੁੱਧ?
ਦੁੱਧ ਬਾਈ ਜੀ 20 ਕਿਲੋ ਹੀ ਇਹ ਪਾ ਦੂਗੀ ਖੁੱਲਾ,
ਅੱਛਾ, ਦੁੱਧ 20 ਕਿਲੋ ਖੁੱਲਾ ਪਾ ਦੂਗੀ ਤੇ ਰਾਜੀ ਸਮੀ ਬੜੀ ਠੰਡੀ ਸੀਲ ਦਾ ਕੋਈ ਅੰਤ ਨਹੀਂ, ਹਨਾ?
17-18 ਕਿਲੋ ਦੁੱਧ ਦੱਸਿਆ ਮਾਲਕ ਨੇ ਵੀ ਪਹਿਲਾਂ ਤੁਹਾਨੂੰ ਚੋਇਆਗਾ।
ਜੀ। ਅੱਛਾ, ਜਿਵੇਂ ਮਰਜ਼ੀ ਬੈਠੀ ਚਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ
ਹਾਂ, ਕੋਈ ਵਾਸਤਾ ਹੀ ਨਹੀਂ ਕਿਸੇ ਪਾਸੋਂ ਵੀ, ਕੋਈ ਉਹ ਨਹੀਂ ਹੈਗਾ।
ਜੀ। ਅੱਗੇ ਆ ਜਾਓ, 3 ਨੰਬਰ ਤੇ ਸਿੰਗਾਂ ਵਾਲੀ ਆ ਗਈ ਮੀਣੀ, ਹਨਾ?
ਹਾਂ ਬਾਈ ਜੀ, ਇਹ ਵੀ ਐ ਮੰਨੋ ਜਿਹੜੀ ਆਹ ਰਾਤ ਲੰਘੀ ਆ, ਉਦੋਂ ਪਿਛਲੀ ਰਾਤ ਦੀ ਸੂਈ ਹੋਈ ਆ, ਪਰਸੋਂ ਦੀ ਲਾ ਲਓ ਵੀ ਪਰਸੋਂ ਦੀ ਸੂਈ ਹੋਈ ਆ, 20 ਕਿਲੋ ਬੋਲੀ ਇੱਥੋਂ ਨਾਪ ਕੇ ਦੇ ਦਾਂਗੇ ਆਪਾਂ ਜੀ।
ਜੀ ਜੀ। ਅੱਛਾ ਅੱਛਾ, 20 ਕਿਲੋ ਦੁੱਧ ਹਾਜ਼ਰ, ਨਾੜੂਆ ਬੱਚੇ ਦਾ ਨਾਲ ਆ, ਪਰਸੋਂ ਹੀ ਸੂਈ ਵੀ ਆ।
ਹਾਂਜੀ, ਪਰਸੋਂ ਦੀ ਸੂਈ ਹੋਈ ਹੈ ਜੀ।
ਇਹ ਅੰਦਾਜ਼ਾ ਫਿਰ ਕਿੱਥੇ ਕੁ ਲੰਘ ਜੂਗੀ?
ਬਾਈ 28-30 ਕਿਲੋ ਦੁੱਧ ਚਾਹੀਦਾ ਜਿਹੜਾ ਗਾਂ ਦਾ ਬੋਡੀ weight ਹੈਗਾ, ਕੁਆਲਿਟੀ ਬਹੁਤ ਚੰਗੀ ਆ।
ਬਾਕੀ ਥਣ ਥੁਣ ਬੜਾ ਸੁੱਚਾ ਲੱਗਿਆ, ਹਨਾ?
ਹਾਂ, ਥਣ ਥੁਣ ਬਹੁਤ ਚੰਗਾ, ਚਵਾਈ ਦੀ ਵੀ ਬਹੁਤ ਠੰਡੀ ਆ, ਜਿਵੇਂ ਮਰਜ਼ੀ ਮਸ਼ੀਨ ਲਾ ਲਓ ਚਾਹੇ ਹੱਥੀਂ ਚੋ ਲਓ।
ਜੀ। ਕਹਿੰਦਾ ਵਾ ਘਰੇਲੂ ਦੁੱਧ ਪੀਣਾ ਜਿਹੜੇ ਬੰਦੇ ਨੇ, 28-30 ਕਿਲੋ ਦੁੱਧ ਤੇ ਜੇਰ ਜਾਂ ਜਮਾ ਕੰਮ ਡਾਨਾ, ਹਨਾ?
ਐਨ ਬਾਈ ਜੇ ਜੱਬੇ ਦੀ ਪੂਰੀ ਫੁੱਲ ਗਾਰੰਟੀ ਹੋਊ, ਕੋਈ ਹੋਵੇ ਹੋਰ ਹੋਵੇ, ਉਹ ਚੀਜ਼ ਦੀ ਆਪਣੀ ਫੁੱਲ ਜ਼ਿੰਮੇਵਾਰੀ ਆ।
ਜੀ, ਰੇਟ ਇਹਦਾ ਕਰਿਆ ਆਪਾਂ
ਇਹਦਾ 95,000 ਰੁਪਈਆ ਜੀ।
ਮਾਨ ਤਾਨ ਕਰ ਦਾਂਗੇ
ਹਾਂ ਜੀ ਹਾਂ, ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ। ਜਿਹੜਾ ਵੀਰ ਆ ਗਿਆ ਜਾਨਵਰ ਦੇ ਕੇ ਤੋਰਾਂਗੇ ਬਾਈ। ਆਪਣਾ ਕਿਸੇ ਨਾਲ ਕੋਈ ਕੰਪੀਟੀਸ਼ਨ ਨਹੀਂ ਹੈਗਾ, ਕੋਈ ਉਹ ਨਹੀਂ ਹੈਗਾ।
ਜੀ।
ਆਪਣਾ ਤਾਂ ਸਿਰਫ ਮਾਲ ਵੇਚਣ ਦਾ ਵੀ ਅਗਲੇ ਦੇ ਘਰੇ ਜਾਨਵਰ ਚੰਗਾ ਵਗ ਜੇ, ਹਨਾ।
ਅੱਗੇ 4 ਨੰਬਰ ਆ ਗਈ,
ਹਾਂ ਬਾਈ ਜੀ, ਦੂਜਾ ਸੂਆ ਹੀ ਇਹ ਹੈਗੀ।
ਇਹਦਾ ਬੱਚਾ ਸਾਹਮਣੇ ਆ ਹਨਾ,
ਆਹ ਖੜਾ ਜੀ ਬੱਚਾ, ਪਰਸੋਂ ਦੀ ਇਹ ਸੂਈ ਹੋਈ ਆ।
ਨਾੜੂਆ ਨਾਲ ਆ ਜਾਵੇਂ ਇਹਦਾ ਵੀ
ਨਾੜੂਏ ਸਾਰਿਆਂ ਦੇ ਨਾੜੂਏ ਨਾਲ ਆ ਬਾਈ, ਕੋਈ ਕੱਲ ਦੀ ਸੂਈ ਆ, ਕੋਈ ਪਰਸੋਂ ਦੀ ਸੂਈ ਹੋਈ ਆ।
ਜੀ। ਤੇ ਜੇਰ ਜੂਰ ਜਮਾ ਡਾਨਾ।
ਐਨ ਉੱਤੇ ਬਾਈ ਜੇਰ ਜੱਪੇ ਦੀ ਫੁੱਲ ਗਰੰਟੀ ਆ।
ਤੇ ਦੁੱਧ ਕਿੰਨਾ ਇਹ ਥੱਲੇ ਹੁਣ?
ਇਹਦੇ ਥੱਲੇ 15 ਕਿਲੋ ਬੋਲੀ ਜਮਾ ਤਿਆਰ ਆ ਜੀ।
ਅੱਛਾ, 15 ਕਿਲੋ ਦੁੱਧ ਨੈਟ ਜਮਾ ਹਾਜ਼ਰ ਆ।
ਹਾਂ ਜੀ, 65,000 ਰੁਪਏ ਜੀ।
ਤੇ ਰੇਟ ਇਹਦਾ ਕੀ ਰਹਿਣਾ? 65,000 ਰੁਪਇਆ ਰੇਟ ਆ। ਤੇ ਚਾਰੂ ਚੂਰੂ ਪੂਰੀ ਫੁੱਲ ਆ ਜਮਾ ਹਨਾ,
ਮੈਂ ਕਿਹਾ ਫੁੱਲ ਆ ਬਾਈ, ਆਹ ਦੇਖ ਲੈ ਗਿੱਲੀ ਸੰਨੀ ਪਈ ਆ ਜਮਾ, ਮੂਹਰੇ ਬੁਰਕੀਆਂ ਵੜਦੀਆਂ।
ਕੋਈ ਇਹ ਨਹੀਂ ਗੱਲ ਮੋਕ ਜੀ ਮਰੀ ਜਾਂਦੀ ਹੈ ਹਨਾ।
ਆਹ ਦੇਖ ਲੈ ਟਰਗਾ ਗੋਹਾ ਕੋਈ, ਬਾਕੀ ਸੂਆ ਵੀ ਦੂਜਾ ਹੀ ਹੈ ਇਹਦਾ।
ਅੱਛਾ, ਰੇਟ 65,000।
ਚਵਾਈ ਚਬੂਈ ਨਾ ਥਣ ਦਿਖਾ ਦਿਓ ਕਿਹੋ ਜਿਹਾ ਲੱਗਿਆ, ਪੂਰੀ ਟੋਪਰ ਆ ਗਈ।
ਸੋ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਰੇਟ ਆ ਗਿਆ ਇਹਦਾ 65,000 ਰੁਪਿਆ। ਲਿੱਸੀ ਨਾ ਵੀ ਕਿਸੇ ਪਾਸੇ ਹੋਣੀ, ਚੰਗੀ ਜਿੰਦ ਜਾਨ ਵਾਲੀ ਤੇ ਫਸਟ ਕਲਾਸ ਬਹਿੜ ਆ, ਤਾਜੀ ਸੂਈ ਵੀ ਆ, ਬੱਚਾ ਮੇਲਕਾ ਬੱਚਾ ਆ ਗਿਆ ਹਨਾ। ਸੇ ਠੰਡੀ ਸੀਲ ਦਾ ਕੋਈ ਅੰਤ ਨਹੀਂ, ਥਣ ਥੁਣ ਚੰਗ।
ਮੈਂ ਕਿਹਾ ਬਾਈ ਇੱਥੇ ਹੀ ਬਹਿ ਜਾ, ਚਾਹੇ ਬਾਈ ਆਹ ਸਾਰੀਆਂ ਦੀਆਂ ਧਾਰਾਂ ਮਾਰਨ ਲੱਗ ਜਾਂਦੇ ਆ, ਵੀਡੀਓ ਲੰਬੀ ਹੋ ਜਾਂਦੀ ਹੈ।
ਵੀਡੀਓ ਲੰਬੀ ਹੋ ਜਾਂਦੀ ਆ।
ਹਾਂ,
ਤੇ ਬਹਿੜਾ ਸਾਫ ਸੁਥਰੀਆਂ ਸੂਈਆਂ ਸਵਾਈਆਂ ਤਾਜ਼ੀਆਂ ਤੁਹਾਨੂੰ ਦਿਖਾਉਣੇ ਪਏ,
ਚਵਾਈ ਚਬੂਈ ਦੀ ਆਪਣੀ ਪੂਰੀ ਫੁੱਲ ਗਰੰਟੀ ਹੋਊਗੀ ਬਾਈ, ਜਿਹੜਾ ਮਰਜ਼ੀ ਜਾਨਵਰ ਕੋਈ ਆਨਲਾਈਨ ਮੰਗਾ ਦੇ,
ਚਾਹੇ ਕੋਈ ਆ ਕੇ ਲੈ ਜਾਏ ਹਨਾ।
ਚਾਹੇ ਕੋਈ ਆ ਕੇ ਲੈ ਜਾਵੇ।
ਅੱਗੇ 4 ਨੰਬਰ ਦੇਖ ਰਹੇ ਆ ਜਿਹੜੀ
ਹਾਂ ਬਾਈ ਜੀ, ਪਹਿਲਣ ਵੱਛੀ ਹੈਗੀ, ਹਜੇ ਦੰਦਾਂ 'ਚ ਆ, ਹੋ ਸਕਦਾ ਦੁੱਗੀ ਹੋਵੇ ਨਾ ਚੌਗੀ ਹੋਊਗੀ।
ਜੀ। ਜੀ।
ਦੁੱਧ ਐ ਮੰਨੋ ਵੀ 20 ਤੋਂ ਪਲੱਸ ਹੀ ਪਾ ਦੂਗੀ।
ਕੈ ਦਿਨ ਕੱਢਦੀ ਹੈ ਇਹ?
ਮੜਾ ਗੁਹਾ ਟਾਈਮ ਪੁੱਤ, ਦਿਨ ਤਾਂ ਬਈ ਤਿਆਰ ਹੀ ਆ ਜਮਾ ਡਾਲਿਆਂ ਤੇ ਹੈ। ਮੰਨ ਲਾ ਵੀ ਰਾਤ ਨੂੰ ਸੂ ਵੀ ਸਕਦੀ ਹੈ, 2 ਦਿਨ ਕੱਢ ਵੀ ਸਕਦੀ ਹੈ।
ਥਣ ਗੁੱਲੇ ਵਾਲਾ ਜਮਾ ਹਨਾ
ਐ ਟੋਪਰ ਥਣ ਲੱਗਿਆ ਬਾਈ, ਚਵਾਈ ਚਬੂਈ ਦੀ ਬਹੁਤ ਟੌਪ ਨਿਕਲੂਗੀ।
ਜੀ। ਤੇ
ਬਾਕੀ ਮੱਥੇ 'ਚ ਟੋਆ ਟੋਆ, ਮੋਟੀ ਅੱਖ, ਪਿਓਰ ਜਰਸੀ ਹੈ।
ਇਹਦਾ ਰੇਟ ਕੀ ਰੱਖਿਆ?
ਇਹ ਬਾਈ ਜੀ ਮੁੱਲ ਕਰਾਉਣ ਜਿਹੜਾ ਮਰਜ਼ੀ ਕੋਈ ਭੈਣ ਭਰਾ ਕਰਾ ਲਵੇ, 72,000 ਦੀ ਬੈੜ ਦੇ ਦਾਂਗੇ।
ਦੁੱਧ 20 ਮੰਨ ਕੇ ਲੈ ਜੇ।
ਹਾਂ, 20 ਮੰਨ ਕੇ ਲੈ ਜੇ।
ਤੇ ਬਾਕੀ ਦੁੱਧ ਸਿੱਟਰਾ ਫੈਟ ਵਾਲਾ ਹਨਾ।
ਹਾਂ, ਫੈਟ ਵਾਲਾ ਤਾਂ ਦੇਊਗੀ ਬਾਈ 16 ਕਿਲੋ।
ਸੋ ਜਰਸੀ ਦਾ ਹਲਕਾ ਜਿਹਾ ਕ੍ਰਾਸ ਪਾਣ ਆ ਗਿਆ ਤੇ ਬੈੜ ਜਮਾ ਡਾਲੇ ਤੇ ਆ। ਤੁਸੀਂ ਗੱਬਣ ਲੈਣੀ ਆ ਇਹ ਲੈ ਜਾਓ, ਸੂਈਆਂ ਵੀ ਲੈਣੀ ਆ ਉਹ ਲੈ ਜਾਓ। 9815569107 ਜੱਗੀ ਡੈਰੀ ਫਾਰਮ।
ਹਾਂ, ਹੋਰ ਕੀ ਹੈ ਬੇਟਾ?
ਤੇ ਅੱਗੇ ਮਾਲ ਕੱਚਾ ਆ ਗਿਆ ਹਨਾ
ਹਾਂ ਬਾਈ, ਇਹ ਆਪਾਂ ਇੱਕ ਵੈਸੇ ਦਿਖਾ ਰਹੇ ਹਾਂ ਜਿਹੜੇ ਫਾਰਮਰ ਵੀਰ ਨੇ, ਜਿਵੇਂ 10ਵੇਂ ਮਹੀਨੇ 'ਚ ਇਹਨਾਂ ਦੀਆਂ ਗਾਵਾਂ ਸੂੰਦੀਆਂ ਨੇ ਹਨਾ, ਇਹ ਬੇੜਾ 10ਵੇਂ ਮਹੀਨੇ 'ਚ ਸੂਣਗੀਆਂ।
ਜੀ। ਜੀ।
ਦੋਨਾਂ ਦਾ ਫੁੱਲ ਰਿਕਾਰਡ ਆ ਬਾਈ, ਜਿਹੜੇ ਸੀਮਨ ਲੱਗਿਆ ਸੀਮਨਾਂ ਦੀ ਡਿਟੇਲ ਹੈਗੀ ਆ।
ਜੀ।
ਇਹਦਾ 28 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਤੇ ਆਹ ਵੱਛੀ ਦਾ ਦੁੱਧ ਦਿੱਤਾ ਹੋਇਆ 25 ਕਿਲੋ ਬਾਈ।
ਜੀ। ਅੱਛਾ
ਵੱਡੇ ਬੋਡੀ weight ਦੀਆਂ ਨੇ, ਕੋਈ ਵੀ ਵੀਰ ਐ ਨਾ ਮੰਨ ਕੇ ਆਵੇ ਵੀ ਇਹ ਛੋਟੀਆਂ ਹੋਣਗੀਆਂ, ਪਤਾ ਨਹੀਂ।
ਜੀ।
ਟੋਪਰ ਇਹਨਾਂ ਦੇ ਮੁੱਲ ਹੋਣਗੇ ਜਿਹੜੇ ਫੋਨ ਤੇ ਹੋ ਜਾਣਗੇ ਜੀ।
ਦੂਜਾ ਸੂਆ ਸੂਰੇ ਜੀ।
ਤੇ ਇਦੋਂ ਅੱਗੇ ਆ ਦੋ ਬੈੜਾਂ ਕ੍ਰਾਸ ਆ ਗਈਆਂ ਜੀ।
ਜੀ।
ਆ ਸਿੰਗਾਂ ਵਾਲੀ ਵੱਛੀ ਆ, ਥਣ ਵੀ ਬਹੁਤ ਸਾਫ ਆ, ਠੰਡੀ ਸੀਲ ਹੈ।
ਆ ਜਿਵੇਂ ਮਰਜ਼ੀ ਹੱਥ ਬੱਲਾ ਫਿਰ ਜਾਓ, ਕੋਈ ਗੱਲ ਨਹੀਂ।
ਹਾਂ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਬਈ।
ਜੀ, ਤੇ ਅੱਗੇ ਨਾਲ ਆ ਕੱਚੀ ਖੜੀ ਆ ਹੋਰ ਹਨਾ?
ਇਹ 45,000 ਦੀ ਦੇ ਦੇਂਗੇ ਜੀ।
ਜੀ।
ਜਿਹੜੀ ਆਹ ਵੈੜ ਹੈਗੀ ਬਾਈ, ਇਹ ਪਹਿਲਾਂ ਨੂੰ ਸੂੰਦੀ ਆ, ਠੰਡੀ ਸੀਲ ਇੰਨੀ ਆ ਵੀ ਦੁੱਧ ਐ ਨਹੀਂ ਪਤਾ ਵੀ 18 20 ਕਿਲੋ, ਪਤਾ ਨਹੀਂ 15 ਕਿਲੋ ਖੁੱਲਾ ਪਾਊਗੀ, ਆਪਣੀ ਗਰੰਟੀ ਹੋਊ ਪੂਰੀ ਫੁੱਲ।
15 ਕਿਲੋ ਦਾ ਰੇਟ ਇਹਦਾ?
45,000 ਹੀ ਇਹਦਾ ਜੀ।
ਅੱਛਾ, 90 ਚ ਮਾਨਤਾਨ ਕਰਨਾ ਜੋੜਾ ਲੈਂਦਾ?
ਹਾਂ, 90 ਚ ਮਾਨਤਾਨ ਕਰ ਦਿਆਂਗੇ ਜੀ। ਜੇ ਜੋੜਾ ਲੈਣਾ ਹੋਇਆ ਕਿਸੇ ਵੀਰ ਨੇ ਤਾਂ 5000 ਛੱਡ ਦਿਆਂਗੇ ਜੋੜੇ 'ਚ।
ਜੀ, 98153 59 ਜੱਗੀ ਡੇਅਰੀ ਫਾਰਮ ਬਰਨਾਲਾ। ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ ਲਈ।